ਹੈਲੋ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਤਾਂ ਦੋਸਤੋ, ਅੱਜ ਦੀ ਵੀਡੀਓ ਬੁਲਬੁਲ ਤੇ ਹੈ। ਕਾਫੀ ਦਿਨ ਪਹਿਲਾਂ ਸਾਡੇ ਇੱਥੇ ਅੰਬ ਦੇ ਬੂਟੇ ਵਿੱਚ ਬੁਲਬੁਲ ਨੇ ਆਲ੍ਹਣਾ ਪਾਇਆ ਸੀ ਤੇ ਹੁਣ ਦੋ ਕੁ ਦਿਨ ਹੋਏ ਉਸਨੇ ਆਪਣੇ ਬੱਚੇ ਕੱਢੇ ਸਨ। ਤੇ ਅੱਜ ਅਸੀਂ ਜਦ ਦੇਖਿਆ ਕਿ ਬੁਲਬੁਲ ਕੋਈ ਹਰਕਤ ਨਹੀਂ ਕਰ ਰਹੀ ਹੈ। ਅਸੀਂ ਹਰ ਰੋਜ਼ ਇੱਥੇ ਚੱਕਰ ਕੱਟਦੇ ਸਨ ਤੇ ਇਸ ਨੂੰ ਦੇਖਦੇ ਸਨ, ਤੇ ਅੱਜ ਅਸੀਂ ਦੇਖਿਆ ਕਿ ਬੁਲਬੁਲ ਕੋਈ ਵੀ ਹਰਕਤ ਨਹੀਂ ਕਰ ਰਹੀ, ਤਾਂ ਅਸੀਂ ਇਸ ਆਲ੍ਹਣੇ ਵਿੱਚ ਦੇਖਿਆ ਤਾਂ ਬੁਲਬੁਲ ਮਰ ਚੁੱਕੀ ਸੀ। ਅਸੀਂ ਉਸ ਨੂੰ ਬਾਹਰ ਕੱਢਿਆ ਤਾਂ ਦੇਖਿਆ ਉਹ ਪੂਰੀ ਤਰ੍ਹਾਂ ਆਕੜ ਚੁੱਕੀ ਸੀ, ਜਿਵੇਂ ਸ਼ਾਇਦ ਉਹ ਰਾਤ ਦੀ ਹੀ ਮਰੀ ਹੋਵੇ। ਉਹ ਆਪਣੇ ਬੱਚਿਆਂ ਨੂੰ ਪੂਰੀ ਤਰ੍ਹਾਂ ਕਵਰ ਕਰਕੇ ਬੈਠੀ ਹੋਈ ਸੀ, ਇਸ ਲਈ ਉਸਦੇ ਬੱਚੇ ਸੇਫ ਰਹੇ। ਹੋ ਸਕਦਾ ਹੈ ਸ਼ਾਇਦ ਸੁਬਾਹ ਦੇ ਇਹਨਾਂ ਬੱਚਿਆਂ ਨੂੰ ਕੋਈ ਨਾ ਕੋਈ ਜਾਨਵਰ ਨੁਕਸਾਨ ਪਹੁੰਚਾ ਦਿੰਦਾ, ਲੇਕਿਨ ਮਾਂ ਤਾਂ ਮਾਂ ਹੀ ਹੁੰਦੀ ਹੈ। ਮਾਂ ਨੇ ਮਰਦੇ ਹੋਏ ਵੀ ਆਪਣੇ ਬੱਚਿਆਂ ਨੂੰ ਪੂਰੀ ਤਰ੍ਹਾਂ ਹਿਫਾਜ਼ਤ ਵਿੱਚ ਰੱਖਿਆ। ਤਾਂ ਦੋਸਤੋ, ਅਸੀਂ ਬੁਲਬੁਲ ਨੂੰ ਆਲ੍ਹਣੇ ਵਿੱਚੋਂ ਬਾਹਰ ਕੱਢ ਲਿਆ ਹੈ। ਤਾਂ ਤੁਸੀਂ ਇਸ ਦੀ ਹਾਲਤ ਦੇਖ ਸਕਦੇ ਹੋ ਕਿ ਇਹ ਬਿਲਕੁਲ ਫੁੱਲ ਵਾਂਗੂ ਹੌਲੀ ਹੋ ਚੁੱਕੀ ਹੈ। ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜਿਵੇਂ ਇਹ ਕੋਈ ਬਨਾਵਟੀ ਚਿੜੀ ਹੋਵੇ। ਤਾਂ ਤੁਸੀਂ ਦੇਖ ਰਹੇ ਹੋ, ਇਹ ਇੱਦਾਂ ਦੀ ਪੋਜੀਸ਼ਨ ਵਿੱਚ ਬੈਠੀ ਹੋਈ ਹੈ ਕਿ ਜਿਵੇਂ ਇਹ ਕੋਈ ਚੋਗਾ ਚੁਗ ਰਹੀ ਹੋਵੇ। ਪਰ ਰੱਬ ਨੇ ਇਸ ਨਾਲ ਬਹੁਤ ਹੀ ਮਾੜੀ ਕੀਤੀ। ਇਸ ਨੇ ਆਪਣੇ ਬੱਚੇ ਦੋ ਤੋਂ ਤਿੰਨ ਦਿਨ ਪਹਿਲਾਂ ਹੀ ਕੱਢੇ ਸਨ। ਅਜੇ ਤਾਂ ਇਹ ਆਪਣੇ ਬੱਚਿਆਂ ਨੂੰ ਚੰਗੇ ਤਰੀਕੇ ਨਾਲ ਸੰਭਾਲ ਵੀ ਨਹੀਂ ਸਕੀ ਕਿ ਇਸ ਨੂੰ ਇਸ ਦੁਨੀਆ 'ਚੋਂ ਜਾਣਾ ਪਿਆ। ਤਾਂ ਦੋਸਤੋ, ਸਾਨੂੰ ਬਹੁਤ ਦੁੱਖ ਹੋਇਆ ਕਿ ਇਸ ਦੇ ਜੋ ਬੇਜ਼ੁਬਾਨ ਬੱਚੇ ਨੇ, ਉਹ ਇਕੱਲੇ ਰਹਿ ਚੁੱਕੇ ਨੇ। ਅਸੀਂ ਕਾਫੀ ਦੇਰ ਤੱਕ ਦੇਖਦੇ ਰਹੇ ਕਿ ਇੱਥੇ ਇਸ ਦੀ ਸਾਥੀ ਦੂਜੀ ਬੁਲਬੁਲ ਆਏਗੀ, ਪਰ ਉਹ ਨਹੀਂ ਆਈ। ਇਸ ਲਈ ਅਸੀਂ ਆਲ੍ਹਣੇ ਵਿੱਚੋਂ ਬੱਚਿਆਂ ਨੂੰ ਬਾਹਰ ਕੱਢਣਾ ਹੀ ਸਹੀ ਸਮਝਿਆ। ਤੁਸੀਂ ਦੇਖ ਸਕਦੇ ਹੋ ਕਿੰਨੀ ਖੂਬਸੂਰਤੀ ਨਾਲ ਬੁਲਬੁਲ ਨੇ ਪਹਿਲਾਂ ਇਹ ਆਲ੍ਹਣਾ ਬਣਾਇਆ ਤੇ ਫਿਰ ਇਸ ਵਿੱਚ ਆਪਣੇ ਬੱਚੇ ਦਿੱਤੇ। ਕਿੰਨੀ ਮੰਦਭਾਗੀ ਗੱਲ ਹੈ ਕਿ ਇਹਨਾਂ ਬੱਚਿਆਂ ਨੂੰ ਪਾਲਣਾ ਉਸਦੇ ਨਸੀਬ ਵਿੱਚ ਨਹੀਂ ਸੀ ਤੇ ਇਹ ਬੱਚੇ ਹੁਣ ਬਿਨਾਂ ਮਾਂ ਤੋਂ ਹੀ ਪਲਣਗੇ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਅੱਛੇ ਤਰੀਕੇ ਨਾਲ ਪਾਲ ਸਕੀਏ, ਪਰ ਫਿਰ ਵੀ ਮਾਂ ਵਰਗਾ ਸਾਨੂੰ ਇਹਨਾਂ ਨੂੰ ਖਾਣਾ ਨਹੀਂ ਦਿੱਤਾ ਜਾਏਗਾ, ਉਸ ਵਾਂਗ ਸਾਡੇ ਤੋਂ ਇਹਨਾਂ ਨੂੰ ਨਹੀਂ ਪਾਲਿਆ ਜਾਏਗਾ, ਪਰ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਨੂੰ ਅਸੀਂ ਸਹੀ ਸਲਾਮਤ ਬਚਾ ਸਕੀਏ। ਸਾਡੀ ਇਹ ਪੂਰੀ ਪੂਰੀ ਕੋਸ਼ਿਸ਼ ਰਹੇਗੀ। ਤਾਂ ਇੱਥੇ ਅਸੀਂ ਆਲ੍ਹਣੇ ਸਮੇਤ ਹੀ ਬੱਚਿਆਂ ਨੂੰ ਬਾਹਰ ਕੱਢ ਰਹੇ ਹਾਂ, ਤਾਂ ਜੋ ਉਹ ਇਸ ਵਿੱਚ ਸੇਫ ਫੀਲ ਕਰ ਸਕਣ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਛੋਟਾ ਜਿਹਾ ਬੱਚਾ ਮੂੰਹ ਅੱਡ ਰਿਹਾ ਹੈ ਕਿ ਮੇਰੀ ਮਾਂ ਸ਼ਾਇਦ ਮੈਨੂੰ ਚੋਗਾ ਦੇਣ ਆਈ ਹੈ। ਤਾਂ ਅਸੀਂ ਇੱਥੇ ਇਹਨਾਂ ਨੂੰ ਆਪਣੇ ਅੰਦਰ ਲੈ ਆਂਦਾ ਹੈ ਤੇ ਅਸੀਂ ਬਿਸਕੁਟ ਦਾ ਘੋਲ ਬਣਾ ਕੇ ਇਹਨਾਂ ਨੂੰ ਖਿਲਾ ਰਹੇ ਹਾਂ।
ਕਿਉਂਕਿ ਸਾਨੂੰ ਇਹਨਾਂ ਬਾਰੇ ਕੋਈ ਜ਼ਿਆਦਾ ਨੌਲੇਜ ਨਹੀਂ ਹੈ ਕਿ ਬੁਲਬੁਲ ਦੇ ਬੱਚਿਆਂ ਨੂੰ ਕਿਸ ਤਰ੍ਹਾਂ ਟਰੀਟ ਕੀਤਾ ਜਾਂਦਾ ਹੈ। ਅਸੀਂ YouTube 'ਤੇ ਕਾਫੀ ਸਰਚ ਕਰਕੇ ਦੇਖਿਆ ਤਾਂ ਉੱਥੇ ਕਾਫੀ ਵੀਡੀਓ ਸਨ, ਜਿਨ੍ਹਾਂ ਵਿੱਚ ਕਾਫੀ ਲੋਕਾਂ ਨੇ ਪਾਇਆ ਹੋਇਆ ਸੀ ਕਿ ਬੱਚਿਆਂ ਨੂੰ ਮੈਰੀਗੋਲਡ ਦੇ ਬਿਸਕੁਟ ਘੋਲ ਕੇ ਖਿਲਾ ਸਕਦੇ ਹਾਂ ਜਾਂ ਬੱਚਿਆਂ ਨੂੰ ਸੈਰਲੈਕ ਦੇ ਦੇ ਸਕਦੇ ਹਾਂ। ਤਾਂ ਅਸੀਂ ਵੀ ਬੱਚਿਆਂ ਲਈ ਬਿਸਕੁਟ ਦਾ ਘੋਲ ਤਿਆਰ ਕੀਤਾ ਅਤੇ ਹੁਣ ਅਸੀਂ ਉਹਨਾਂ ਨੂੰ ਖਿਲਾ ਰਹੇ ਸਾਂ। ਤਾਂ ਇਹਨਾਂ ਵਿੱਚੋਂ ਦੋ ਬੱਚਿਆਂ ਨੂੰ ਜਿਨ੍ਹਾਂ ਨੂੰ ਅਸੀਂ ਖਾਣਾ ਦੇ ਦਿੱਤਾ, ਉਹਨਾਂ ਨੇ ਨਾਲ ਦੀ ਨਾਲ ਪੋਟੀ ਕਰ ਦਿੱਤੀ, ਜਿਸ ਨੂੰ ਕਿ ਬੈਠ ਵੀ ਕਹਿ ਦਿੰਦੇ ਨੇ। ਇਹਨਾਂ ਦੋਵਾਂ ਬੱਚਿਆਂ ਨੇ ਬੈਠ ਕਰ ਦਿੱਤੀ, ਇਸ ਲਈ ਅਸੀਂ ਇਹਨਾਂ ਨੂੰ ਬਾਹਰ ਕੱਢ ਲਿਆ ਤਾਂ ਜੋ ਇਹਨਾਂ ਦੇ ਆਲ੍ਹਣੇ ਦੀ ਸਫਾਈ ਕੀਤੀ ਜਾ ਸਕੇ। ਅਸੀਂ ਇਸ ਵਿੱਚ ਜੋ ਇਹਨਾਂ ਨੇ ਬੈਠ ਕੀਤੀ ਹੈ, ਉਸ ਨੂੰ ਬਾਹਰ ਕੱਢ ਦਿੰਦੇ ਹਾਂ ਅਤੇ ਇਹਨਾਂ ਬੱਚਿਆਂ ਨੂੰ ਫਿਰ ਤੋਂ ਵਿੱਚ ਹੀ ਰੱਖ ਦਿਆਂਗੇ, ਕਿਉਂਕਿ ਜੋ ਆਲ੍ਹਣਾ ਇਹਨਾਂ ਬੱਚਿਆਂ ਦੀ ਮਾਂ ਨੇ ਇਹਨਾਂ ਲਈ ਤਿਆਰ ਕੀਤਾ ਹੈ, ਉਹ ਹੀ ਇਹਨਾਂ ਲਈ ਬੈਸਟ ਹੁੰਦਾ ਹੈ। ਅਸੀਂ ਚਾਹੇ ਇਹਨਾਂ ਲਈ ਲੱਖ ਵਧੀਆ ਆਲ੍ਹਣਾ ਤਿਆਰ ਕਰ ਲਈਏ, ਪਰ ਉਹ ਉਸ ਵਿੱਚ ਇਹ ਸੇਫ ਨਹੀਂ ਰਹਿਣਗੇ। ਇਸ ਲਈ ਅਸੀਂ ਇਸ ਆਲ੍ਹਣੇ ਦੀ ਸਫਾਈ ਕਰਕੇ ਹੀ ਅਸੀਂ ਇਹਨਾਂ ਨੂੰ ਇਸ ਵਿੱਚ ਹੀ ਰੱਖਾਂਗੇ। ਹੁਣ ਜੋ ਤੀਜਾ ਬੱਚਾ ਰਹਿੰਦਾ ਹੈ, ਅਸੀਂ ਉਸ ਨੂੰ ਵੀ ਖਾਣਾ ਦੇ ਦਿੰਦੇ ਹਾਂ, ਕਿਉਂਕਿ ਉਹ ਵੀ ਮੂੰਹ ਅੱਡ ਰਿਹਾ ਹੈ, ਉਸ ਨੂੰ ਵੀ ਭੁੱਖ ਲੱਗੀ ਹੈ। ਉਸ ਨੂੰ ਵੀ ਅਸੀਂ ਇਹ ਖਾਣਾ ਖਿਲਾ ਦਿੰਦੇ ਹਾਂ, ਤਾਂ ਸ਼ਾਇਦ ਉਸ ਨੂੰ ਵੀ ਖਾਣਾ ਖਾ ਕੇ ਸਬਰ ਆ ਜਾਵੇ ਅਤੇ ਉਹ ਵੀ ਆਰਾਮ ਕਰ ਸਕੇ, ਕਿਉਂਕਿ ਇਹ ਬੱਚੇ ਸੁਬਾਹ ਤੋਂ ਹੀ ਭੁੱਖੇ ਹਨ। ਸ਼ਾਮ ਨੂੰ ਤਾਂ ਇਹਨਾਂ ਦੀ ਮਾਂ ਇਹਨਾਂ ਨੂੰ ਖਾਣਾ ਦੇ ਕੇ ਉਸ ਤੋਂ ਬਾਅਦ ਇਹਨਾਂ ਨੂੰ ਸੌਣ ਲਈ ਵਕਤ ਦਿੱਤਾ ਜਾਂਦਾ ਹੈ ਅਤੇ ਸੁਬਾਹ ਤੋਂ ਇਹਨਾਂ ਦੀ ਮਾਂ ਇਸ ਇਹਨਾਂ ਨੂੰ ਫਿਰ ਤੋਂ ਖਾਣਾ ਦੇਣਾ ਸਟਾਰਟ ਕਰ ਦਿੰਦੀ ਹੈ। ਪਰ ਅੱਜ ਸਵੇਰ ਤੋਂ ਇਹਨਾਂ ਨੇ ਕੁਛ ਨਹੀਂ ਖਾਧਾ ਅਤੇ ਹੁਣ ਦੁਪਹਿਰ ਹੋ ਚੁੱਕੀ ਸੀ, ਇਸ ਲਈ ਇਹ ਬੱਚੇ ਭੁੱਖੇ ਸਨ ਅਤੇ ਅਸੀਂ ਸਭ ਤੋਂ ਪਹਿਲਾਂ ਇਹਨਾਂ ਨੂੰ ਖਾਣਾ ਹੀ ਖਿਲਾਇਆ। ਅਤੇ ਹੁਣ ਅਸੀਂ ਇਹਨਾਂ ਦੇ ਆਲ੍ਹਣੇ ਦੀ ਸਫਾਈ ਕਰਕੇ ਇਹਨਾਂ ਨੂੰ ਵਿੱਚ ਹੀ ਬਿਠਾ ਦਿੱਤਾ ਹੈ। ਇੱਥੇ ਅਸੀਂ ਇਹਨਾਂ ਨੂੰ ਮੱਛਰ ਤੋਂ ਬਚਾਉਣ ਲਈ, ਮੱਖੀਆਂ ਤੋਂ ਬਚਾਉਣ ਲਈ ਇਸ ਜਾਲੀ ਦਾ ਇਸਤੇਮਾਲ ਕਰ ਰਹੇ ਹਾਂ। ਇਹ ਸਾਡੇ ਬੱਚਿਆਂ ਦੀ ਜਾਲੀ ਸੀ, ਜੋ ਕਿ ਹੁਣ ਅਸੀਂ ਇਹਨਾਂ ਲਈ ਇਸਤੇਮਾਲ ਕਰ ਰਹੇ ਹਾਂ। ਹੁਣ ਬੱਚਿਆਂ ਦਾ ਖਾਣਾ ਪੀਣਾ ਹੋ ਚੁੱਕਿਆ ਹੈ ਅਤੇ ਹੁਣ ਅਸੀਂ ਆਰਾਮ ਕਰਨ ਲਈ ਉਹਨਾਂ ਨੂੰ ਇਸ ਵਿੱਚ ਰੱਖ ਦਿੱਤਾ ਹੈ। ਮੇਰੀ ਛੋਟੀ ਬੱਚੀ ਇਸ ਨੂੰ ਦੇਖਣ ਲਈ ਕਾਫੀ ਐਕਸਾਈਟਡ ਹੈ ਕਿ ਇਹ ਜੋ ਉਸਦੀ ਜਾਲੀ ਸੀ, ਇਸ ਵਿੱਚ ਇਹਨਾਂ ਨੂੰ ਕਿਉਂ ਰੱਖ ਦਿੱਤਾ। ਇਹ ਮੇਰੀ ਜਾਲੀ ਸੀ। ਉਹ ਸਾਡੇ ਨਾਲ ਹੱਥੋਂ ਪਾਈ ਵੀ ਹੋ ਰਹੀ ਸੀ ਇਸ ਜਾਲੀ ਨੂੰ ਲੈਣ ਲਈ, ਪਰ ਅਸੀਂ ਉਸ ਨੂੰ ਸਮਝਾਇਆ ਅਤੇ ਉਹ ਸਮਝ ਗਈ। ਹਜੇ ਮੇਰੀ ਵੱਡੀ ਬੇਟੀ ਨਹੀਂ ਘਰ ਸੀ, ਅਗਰ ਉਹ ਹੁੰਦੀ ਤਾਂ ਉਸਨੇ ਵੀ ਇਹਨਾਂ ਬੱਚਿਆਂ ਨੂੰ ਦੇਖ ਕੇ ਬਹੁਤ ਖੁਸ਼ ਹੋਣਾ ਸੀ। ਹੁਣ ਅਸੀਂ ਰੱਬ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਅਸੀਂ ਇਹਨਾਂ ਬੱਚਿਆਂ ਨੂੰ ਸਹੀ ਸਲਾਮਤ ਵੱਡੇ ਕਰ ਸਕੀਏ। ਤਾਂ ਇੱਧਰ ਅਸੀਂ ਇਹਨਾਂ ਦੀ ਮਾਂ ਨੂੰ ਧਰਤੀ ਹੇਠਾਂ ਦੱਬਣ ਲਈ ਬਾਹਰ ਲੈ ਆਏ ਹਾਂ, ਕਿਉਂਕਿ ਹੁਣ ਬੱਚਿਆਂ ਦਾ ਖਾਣਾ ਪੀਣਾ ਹੋ ਚੁੱਕਿਆ ਸੀ ਅਤੇ ਇਹਨਾਂ ਦੀ ਜੋ ਮਾਂ ਹੈ ਉਹ ਮਰ ਚੁੱਕੀ ਹੈ। ਉਸ ਨੂੰ ਅਸੀਂ ਇੱਥੇ ਬਾਹਰ ਟੋਹਾ ਪੱਟ ਕੇ ਉਸ ਵਿੱਚ ਦੱਬ ਰਹੇ ਹਾਂ।
ਤਾਂ ਦੋਸਤੋ, ਅਗਰ ਇਹ ਬੱਚੇ ਸਹੀ ਸਲਾਮਤ ਸਾਡੇ ਤੋਂ ਪਲ ਗਏ ਤਾਂ ਅਸੀਂ ਇਹਨਾਂ ਦੀ ਅਪਡੇਟ ਅੱਗੇ ਦਿੰਦੇ ਰਹਾਂਗੇ ਤੇ ਤੁਸੀਂ ਵੀ ਸਭ ਲੋਕ ਅਰਦਾਸ ਕਰਨਾ ਕਿ ਇਹ ਬੱਚੇ ਸਹੀ ਸਲਾਮਤ ਵੱਡੇ ਹੋ ਸਕਣ, ਕਿਉਂਕਿ ਇਹਨਾਂ ਦੀ ਮਾਂ ਤਾਂ ਹੈ ਨਹੀਂ ਤੇ ਅਸੀਂ ਹੀ ਇਹਨਾਂ ਨੂੰ ਪਾਲਣਾ ਹੈ ਤੇ ਸਾਨੂੰ ਇਹਨਾਂ ਬਾਰੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੈ। ਜੋ ਵੀ ਅਸੀਂ ਇਹਨਾਂ ਲਈ ਸਹੂਲਤ ਪ੍ਰੋਵਾਈਡ ਕਰ ਸਕਦੇ ਹਾਂ, ਉਹ ਅਸੀਂ ਇਹਨਾਂ ਨੂੰ ਕਰਾਂਗੇ ਤੇ ਇਹੀ ਉਮੀਦ ਕਰਦੇ ਹਾਂ ਕਿ ਇਹ ਸਾਡੇ ਤੋਂ ਅੱਛੇ ਤਰੀਕੇ ਨਾਲ ਪਲ ਕੇ ਵੱਡੇ ਹੋ ਕੇ ਆਪਣੀ ਜ਼ਿੰਦਗੀ ਜਿਉ ਸਕਣ। ਤਾਂ ਦੋਸਤੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਨਵੇਂ ਵੀਡੀਓ ਵਿੱਚ। Tata, bye bye.